ਸਤਿ ਸ਼੍ਰੀ ਅਕਾਲ ਦੋਸਤੋ, ਦਾਦੀ ਮਾਂ ਦੇ ਕੁਝ ਨੁਸਖੇ ਚਿਹਰੇ ਦੀ ਸੁੰਦਰਤਾ ਵਧਾਉਣ ਵਾਸਤੇ। ਨੰਬਰ ਇੱਕ, ਆਪਣੇ ਚਿਹਰੇ ਨੂੰ ਦਿਨ ਵਿੱਚ ਦੋ ਵਾਰ ਧੋਣਾ ਚਾਹੀਦਾ ਹੈ, ਸਵੇਰੇ ਸਵੇਰ ਅਤੇ ਸ਼ਾਮ ਨੂੰ। ਰਾਤ ਨੂੰ ਦੁੱਧ ਜਾਂ ਇੱਕ ਵਧੀਆ ਫੇਸ ਵਾਸ਼ ਨਾਲ ਧੋਣਾ ਚਾਹੀਦਾ ਹੈ। ਨੰਬਰ ਦੋ, ਚਿਹਰੇ ਦੀ ਚੰਗੀ ਤਰ੍ਹਾਂ ਮਸਾਜ ਕਰਨੀ ਚਾਹੀਦੀ ਹੈ, ਬਦਾਮ ਤੇਲ ਜਾਂ ਜੈਤੂਨ ਤੇਲ ਨਾਲ, ਜਾਂ ਆਪਣੇ ਘਰ ਵਿੱਚ ਐਲੋਵੇਰਾ ਜੈਲ ਹੈ ਤਾਂ ਜ਼ਰੂਰ ਤੁਸੀਂ ਪੰਜ ਮਿੰਟ ਮਸਾਜ ਕਰੋ ਜੀ। ਕਦੇ ਵੀ ਕੋਈ ਕਰੀਮ ਵਰਤਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਤਿੰਨ, ਚਿਹਰੇ ਨੂੰ ਕਿਸੇ ਕੱਪੜੇ ਨਾਲ ਜ਼ਿਆਦਾ ਰਗੜਨਾ ਨਹੀਂ ਚਾਹੀਦਾ, ਨਹੀਂ ਤਾਂ ਆਪਣੇ ਚਿਹਰੇ ਤੇ ਜਲਦੀ ਹੀ ਝਰੋੜੀਆਂ ਅਤੇ ਕਾਲਾਪਨ ਆਉਣ ਲੱਗ ਜਾਂਦਾ ਹੈ। ਨੰਬਰ ਚਾਰ, ਜੇਕਰ ਤੁਸੀਂ ਚਿਹਰੇ ਨੂੰ ਸਾਫ਼ ਰੱਖਣਾ ਹੈ ਤਾਂ ਸਾਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ। ਸਰੀਰ ਦੇ ਵਿੱਚੋਂ ਟੌਕਸੀਨ ਪਦਾਰਥ ਬਾਹਰ ਆਉਂਦੇ ਹਨ ਤੇ ਨਾਲੇ ਚਿਹਰੇ ਦੀ ਚਮਕ ਬਣੀ ਰਹਿੰਦੀ ਹੈ। ਨੰਬਰ ਪੰਜ, ਫਲ ਅਤੇ ਸਬਜ਼ੀਆਂ ਸਾਨੂੰ ਹਰ ਰੋਜ਼ ਖਾਣੀਆਂ ਚਾਹੀਦੀਆਂ ਹਨ। ਇਹਨਾਂ ਦੇ ਵਿੱਚ ਐਂਟੀਆਕਸੀਡੈਂਟ ਵਰਗੇ ਤੱਤ ਹੁੰਦੇ ਹਨ ਜੋ ਆਪਣੀ ਸਕਿਨ ਨੂੰ ਟਾਈਟ ਅਤੇ ਗਲੋ ਦਿੰਦੇ ਹਨ। ਨੰਬਰ ਛੇ, ਚਿਹਰਾ ਧੋਣ ਤੋਂ ਬਾਅਦ ਸਾਨੂੰ ਨਾਰਮਲ ਤੌਲੀਏ ਨਾਲ ਹੌਲੀ-ਹੌਲੀ ਸਾਫ਼ ਕਰਨਾ ਚਾਹੀਦਾ ਹੈ। ਰਗੜਨ ਦੇ ਨਾਲ ਸਾਡਾ ਚਿਹਰਾ ਖਰਾਬ ਹੋ ਜਾਂਦਾ ਹੈ। ਨੰਬਰ ਸੱਤ, ਜੇਕਰ ਆਪਣੇ ਚਿਹਰੇ ਨੂੰ ਤੁਸੀਂ ਦਾਗ ਧੱਬਿਆਂ ਤੋਂ ਬਚਾਉਣਾ ਹੈ, ਜਦੋਂ ਅਸੀਂ ਚਿਹਰੇ ਨੂੰ ਧੋਂਦੇ ਹਾਂ ਤਾਂ ਆਪਣੇ ਚਿਹਰੇ ਨੂੰ ਹੌਲੀ-ਹੌਲੀ ਹੱਥਾਂ ਨਾਲ ਦਬਾਉਣਾ ਚਾਹੀਦਾ ਹੈ ਅਤੇ ਹੌਲੀ-ਹੌਲੀ ਸਾਫ਼ ਕਰਨਾ ਚਾਹੀਦਾ ਹੈ। ਨੰਬਰ ਅੱਠ, ਹੱਸਣਾ ਆਪਣੀ ਸਿਹਤ ਲਈ ਬਹੁਤ ਵਧੀਆ ਗੱਲ ਹੈ। ਹੱਸਣ ਦੇ ਨਾਲ ਸਾਨੂੰ ਕਦੇ ਬਿਮਾਰੀਆਂ ਨਹੀਂ ਹੁੰਦੀਆਂ ਅਤੇ ਨਾ ਹੀ ਚਿਹਰੇ ਤੇ ਝਰੋੜੀਆਂ ਜਾਂ ਦਾਗ ਧੱਬੇ ਨਹੀਂ ਹੁੰਦੇ। ਨੰਬਰ ਨੌ, ਚਿਹਰੇ ਨੂੰ ਕਦੇ ਗਰਮ ਪਾਣੀ ਨਾਲ ਨਹੀਂ ਧੋਣਾ ਚਾਹੀਦਾ, ਨਾਰਮਲ ਗਰਮ ਪਾਣੀ ਨਾਲ ਧੋਣਾ ਚਾਹੀਦਾ ਹੈ, ਨਹੀਂ ਤਾਂ ਚਿਹਰੇ ਤੇ ਨੁਕਸਾਨ ਹੋ ਸਕਦਾ ਹੈ। ਨੰਬਰ ਦਸ, ਚਿਹਰੇ ਤੇ ਕੋਈ ਵੀ ਟਿਊਬ ਲਗਾਉਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਨੰਬਰ ਗਿਆਰਾਂ, ਮੋਇਸਚਰਾਈਜ਼ ਦਾ ਇਸਤੇਮਾਲ ਜ਼ਰੂਰ ਕਰੋ। ਆਪਣੇ ਚਿਹਰੇ ਨੂੰ ਹਾਈਡਰੇਟ ਰੱਖਣ ਦੇ ਲਈ ਸਾਨੂੰ ਬਦਾਮ, ਜੈਤੂਨ, ਨਾਰੀਅਲ ਜਾਂ ਐਲੋਵੇਰਾ ਜੈਲ ਲਗਾਉਣਾ ਚਾਹੀਦਾ ਹੈ। ਨੰਬਰ ਬਾਰਾਂ, ਆਪਣੇ ਚਿਹਰੇ ਤੇ ਠੰਡੀ ਚਾਹ ਰੱਖਣ ਜਾਂ ਲਾਉਣ ਦੇ ਨਾਲ ਬਹੁਤ ਆਰਾਮ ਮਿਲਦਾ ਹੈ। ਨੰਬਰ ਤੇਰਾਂ, ਚਿਹਰੇ ਤੇ ਬਰਫ਼ ਦੀ ਮਸਾਜ ਜ਼ਰੂਰ ਕਰਨੀ ਚਾਹੀਦੀ ਹੈ। ਬਰਫ਼ ਚਿਹਰੇ ਤੇ ਗਲੋ ਅਤੇ ਤਾਜ਼ਗੀ ਲਿਆਉਂਦੀ ਹੈ, ਇਸ ਲਈ ਬਰਫ਼ ਦੀ ਮਸਾਜ ਕਰਨੀ ਚਾਹੀਦੀ ਹੈ। ਨੰਬਰ ਚੌਦਾਂ, ਘਰ ਵਿੱਚ ਬਣੇ ਫੇਸ ਪੈਕ ਲਗਾਉਣੇ ਚਾਹੀਦੇ ਹਨ, ਜਿਵੇਂ ਦਹੀਂ, ਵੇਸਣ, ਆਊਟਸਾਈਡ ਹਲਦੀ, ਖੀਰਾ ਜਾਂ ਟਮਾਟਰ। ਇਹ ਲਾਉਣ ਦੇ ਨਾਲ ਚਿਹਰੇ ਦੀ ਹੋਰ ਸੁੰਦਰਤਾ ਵੱਧ ਜਾਂਦੀ ਹੈ। ਨੰਬਰ ਪੰਦਰਾਂ, ਸਨਸਕਰੀਨ ਕਰੀਮ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਚਾਹੇ ਆਪਾਂ ਬਾਹਰੋਂ ਜਾਂਦੇ ਹਾਂ ਜਾਂ ਆਪਾਂ ਘਰੇ ਰਹਿੰਦੇ ਹਾਂ, ਸਾਨੂੰ ਸਨਸਕਰੀਨ ਕਰੀਮ ਜ਼ਰੂਰ ਲਗਾਉਣੀ ਚਾਹੀਦੀ ਹੈ। ਨੰਬਰ ਸੋਲਾਂ, ਕਹਿੰਦੇ ਨੇ ਕਿ ਸਾਨੂੰ ਰਾਤ ਦੇ ਸਮੇਂ ਅੱਠ ਨੌ ਘੰਟੇ ਸੌਣਾ ਚਾਹੀਦਾ ਹੈ। ਸੌਣ ਦੇ ਨਾਲ ਸਾਡੇ ਚਿਹਰੇ ਦੀ ਰੌਣਕ ਵੱਧ ਜਾਂਦੀ ਹੈ।
ਨੰਬਰ ਸਤਾਰਾਂ, ਯੋਗਾ ਕਰਨ ਦੇ ਨਾਲ ਸਾਡੇ ਚਿਹਰੇ ਨੂੰ ਨਿਖਾਰ ਆਉਂਦਾ ਹੈ। ਹਰ ਰੋਜ਼ ਸਾਨੂੰ ਯੋਗਾ ਕਰਨਾ ਚਾਹੀਦਾ ਹੈ। ਨੰਬਰ ਅਠਾਰਾਂ, ਜੇਕਰ ਆਪਣੇ ਚਿਹਰੇ ਦੀ ਹੋਰ ਸੁੰਦਰਤਾ ਵਧਾਉਣੀ ਹੈ ਤਾਂ ਸਾਨੂੰ ਹਰ ਰੋਜ਼ ਪਾਣੀ ਪੀਣਾ ਚਾਹੀਦਾ ਹੈ। ਨੰਬਰ ਉੱਨੀ, ਸ਼ਹਿਦ ਲਾਉਣ ਦੇ ਨਾਲ ਸਾਡੇ ਚਿਹਰੇ ਤੇ ਰੌਣਕ ਬਣੀ ਰਹਿੰਦੀ ਹੈ। ਮਾਰਕੀਟ ਵਾਲਾ ਸ਼ਹਿਦ ਨਹੀਂ ਲਾਉਣਾ ਚਾਹੀਦਾ, ਆਪਣੇ ਘਰ ਦਾ ਸ਼ਹਿਦ ਲਾਉਣ ਦੇ ਨਾਲ ਬਹੁਤ ਫਾਇਦਾ ਮਿਲਦਾ ਹੈ। ਨੰਬਰ ਵੀਹ, ਨਿੰਬੂ ਦਾ ਰਸ ਲਾਉਣ ਨਾਲ ਚਿਹਰੇ ਤੇ ਦਾਗ ਧੱਬੇ ਅਤੇ ਛਾਈਆਂ ਨਹੀਂ ਆਉਂਦੀਆਂ। ਕੋਈ ਪੈਕ ਲਗਾਉਣਾ ਹੈ ਤਾਂ ਨਿੰਬੂ ਜ਼ਰੂਰ ਇਸਤੇਮਾਲ ਕਰੋ ਜੀ। ਨੰਬਰ ਇੱਕੀ, ਚਿਹਰੇ ਤੇ ਮੇਕਅਪ ਕਰਕੇ ਨਹੀਂ ਸੌਣਾ ਚਾਹੀਦਾ, ਆਪਣਾ ਚਿਹਰਾ ਸਾਫ਼ ਕਰਕੇ ਫਿਰ ਹੀ ਸੌਣਾ ਚਾਹੀਦਾ ਹੈ। ਨੰਬਰ ਬਾਈ, ਕੋਈ ਵੀ ਕੈਮੀਕਲ ਵਾਲਾ ਪ੍ਰੋਡਕਟ ਨਹੀਂ ਲਗਾਉਣਾ ਚਾਹੀਦਾ, ਨਹੀਂ ਤਾਂ ਆਪਣੇ ਚਿਹਰੇ ਦਾ ਬਹੁਤ ਨੁਕਸਾਨ ਹੋਵੇਗਾ। ਨੰਬਰ ਤੇਈ, ਚਿਹਰੇ ਤੇ ਹਲਦੀ ਅਤੇ ਦੁੱਧ ਦਾ ਪੈਕ ਬਣਾ ਕੇ ਲਗਾਓ, ਚਿਹਰੇ ਤੇ ਸੁੰਦਰਤਾ ਅਤੇ ਗਲੋ ਬਣਿਆ ਰਹਿੰਦਾ ਹੈ। ਨੰਬਰ ਚੌਵੀ, ਗੁਲਾਬ ਜਲ ਚਿਹਰੇ ਤੇ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਹੈ, ਚਿਹਰੇ ਨੂੰ ਠੰਡਕ ਪ੍ਰਦਾਨ ਕਰਦਾ ਹੈ। ਨੰਬਰ ਪੰਜੀ, ਮੁਲਤਾਨੀ ਮਿੱਟੀ ਦਾ ਪੈਕ ਬਣਾ ਕੇ ਜ਼ਰੂਰ ਲਗਾਓ ਜੀ, ਆਪਣੇ ਚਿਹਰੇ ਤੋਂ ਤੇਲ ਕੱਢਦੀ ਹੈ ਅਤੇ ਚਿਹਰੇ ਨੂੰ ਹੋਰ ਸੁੰਦਰ ਬਣਾਉਂਦੀ ਹੈ। ਨੰਬਰ ਛੱਬੀ, ਹਰ ਰੋਜ਼ ਬਦਾਮ ਤੇਲ, ਜੈਤੂਨ ਤੇ ਕੋਕੋਨਟ ਤੇਲ ਨਾਲ ਮਸਾਜ ਕਰਨ ਤੇ ਚਿਹਰੇ ਤੇ ਗਲੋ ਆਉਂਦਾ ਹੈ ਅਤੇ ਚਿਹਰੇ ਦੀ ਸਕਿਨ ਟਾਈਟ ਰਹਿੰਦੀ ਹੈ। ਨੰਬਰ ਸਤਾਈ, ਆਪਣੇ ਚਿਹਰੇ ਤੇ ਫਲਾਂ ਦਾ ਇੱਕ ਫੇਸ ਪੈਕ ਬਣਾ ਕੇ ਜ਼ਰੂਰ ਇਸਤੇਮਾਲ ਕਰੋ ਜੀ, ਕੁਝ ਦਿਨਾਂ ਵਿੱਚ ਚਿਹਰੇ ਤੇ ਰੌਣਕ ਆ ਜਾਵੇਗੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਜ਼ਰੂਰ ਦੱਸਣਾ ਜੀ। ਜੇ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।